ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅਕਾਲ ਪੁਰਖ ਵਾਹਿਗੁਰੂ, ਦਸੇ ਗੁਰੂ ਸਾਹਿਬਾਨ ਅਤੇ ਬਾਬਾ ਜੀਵਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਤਰ੍ਹਾਂ ਕੀਤਾ ਕਿ ਅੱਜ ਸੰਗਤ ਦੇ ਦਰਸ਼ਨ ਕਰਾਤੇ। ਦੂਜਾ, ਮੈਂ ਸਾਰੇ ਸਿੱਖ ਜਗਤ ਦੀ ਸੰਗਤ ਦਾ ਨੂੰ ਲੱਖ ਲੱਖ ਵਧਾਈ ਦਿੰਦਾ ਬਾਬਾ ਜੀ ਦੇ ਤਿੰਨ ਸੌ ਚੌਂਹਠ, ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਚੌਂਹਠਵੇਂ ਪ੍ਰਕਾਸ਼ ਦਿਹਾੜੇ ਦੀ। ਬਾਬਾ ਜੀਵਨ ਸਿੰਘ ਜੀ ਗੁਰੂ ਦੇ ਬੇਟੇ ਸਨ। ਗੁਰੂ ਦੇ ਬੇਟੇ ਬਣਨਾ ਔਰ ਗੁਰੂ ਸਾਹਿਬ ਦੇ ਮੂੰਹੋਂ ਬੇਟਾ ਲਫ਼ਜ਼ ਕਹਾਉਣਾ ਬਹੁਤ ਵੱਡੀ ਗੱਲ ਸੀ, ਕਿਉਂਕਿ ਉਹ ਇਸ ਕਰਕੇ ਹੋਇਆ ਕਿ ਜਦੋਂ ਗਿਆਰਾਂ ਨਵੰਬਰ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਚਾਂਦਨੀ ਚੌਕ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਉਸ ਟਾਈਮ ਭਾਈ ਜੈਤਾ ਜੀ, ਉਹਦਾ ਪਿਤਾ ਭਾਈ ਸਦਾਨੰਦ ਜੀ, ਤਾਇਆ ਭਾਈ ਆਗਿਆ ਰਾਮ ਜੀ, ਭਾਈ ਉਦੈ ਜੀ, ਭਾਈ ਗੁਰਦਿੱਤਾ ਜੀ ਉਸ ਇਕੱਠ ਦੇ ਵਿੱਚ ਭੇਸ ਬਿਠਾ, ਮੁਸਲਮਾਨੀ ਭੇਸ ਬਣਾ ਕੇ ਉੱਥੇ ਬੈਠੇ ਸੀ। ਉਹਨਾਂ ਨੇ ਸਾਰਾ ਕੁਝ ਆਪਣੀ ਅੱਖਾਂ ਨਾਲ ਦੇਖਿਆ। ਉਸ ਤੋਂ ਬਾਅਦ ਉਹ ਭਾਈ ਕਲਿਆਣੇ ਦੀ ਧਰਮਸ਼ਾਲਾ, ਜਿੱਥੇ ਭਾਈ ਜੈਤਾ ਜੀ ਦਾ ਘਰ ਸੀ, ਉੱਥੇ ਆ ਕੇ ਉਹਨਾਂ ਨੇ ਮੀਟਿੰਗ ਕੀਤੀ। ਭਾਈ ਜੈਤਾ ਜੀ ਤੇ ਉਹਦੇ ਪਿਤਾ ਭਾਈ ਸਦਾਨੰਦ ਜੀ ਨੇ ਇੱਕ ਗੁਪਤ ਯੋਜਨਾ ਬਣਾਈ। ਉਹਦਾ ਬਾਰੇ ਸਿਰਫ ਉਹਨਾਂ ਨੂੰ ਪਤਾ ਸੀ, ਹੋਰ ਕਿਸੇ ਨੂੰ ਨਹੀਂ ਸੀ ਪਤਾ। ਗਿਆਰਾਂ ਬਾਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦੀ ਰਾਤ ਨੂੰ ਚਾਂਦਨੀ ਚੌਕ ਪਹੁੰਚ ਕੇ ਭਾਈ ਜੈਤਾ ਜੀ ਦੇ ਪਿਤਾ ਭਾਈ ਸਦਾਨੰਦ ਜੀ ਨੇ ਉਹਨੂੰ ਆਗਿਆ ਕੀਤੀ ਕਿ ਤੂੰ ਮੇਰਾ ਸਿਰ ਧੜ ਤੋਂ ਵੱਖ ਕਰ ਦੇ ਤੇ ਮੇਰਾ ਸੀਸ ਤੇ ਧੜ ਤੇ ਰੱਖ ਦੇ, ਗੁਰੂ ਸਾਹਿਬ ਦਾ ਧੜ ਤੇ ਸੀਸ ਚੱਕ ਲੈ। ਭਾਈ ਜੈਤਾ ਜੀ ਨੇ ਦਿਲ ਪੱਥਰ ਵਰਗਾ ਕਰਕੇ ਆਪਣੇ ਪਿਤਾ ਭਾਈ ਸਦਾਨੰਦ ਜੀ ਦਾ ਸੀਸ ਧੜ ਤੋਂ ਵੱਖ ਕਰ ਦਿੱਤਾ ਔਰ ਉਹ ਸੀਸ ਤੇ ਧੜ ਤੇ ਰੱਖਤਾ ਤੇ ਗੁਰੂ ਸਾਹਿਬ ਦਾ ਧੜ ਤੇ ਸੀਸ ਚੁੱਕ ਲਿਆ। ਧੜ ਦਾ ਸਤਿਕਾਰ ਆਪਣੇ ਘਰ ਭਾਈ ਕਲਿਆਣੇ ਦੀ ਧਰਮਸ਼ਾਲਾ 'ਚ ਕੀਤਾ ਤੇ ਸੀਸ ਲੈ ਕੇ ਤਿੰਨ ਸੌ ਬਾਈ ਕਿਲੋਮੀਟਰ ਸਫ਼ਰ ਕਰਕੇ ਅਨੰਦਪੁਰ ਸਾਹਿਬ ਪਹੁੰਚੇ। ਹੁਣ ਇੱਥੇ ਮੈਂ ਇੱਕ ਭੁਲੇਖਾ ਦੂਰ ਕਰਨਾ ਚਾਹੁੰਦਾ। ਇਹਨਾਂ ਨੇ ਕਹੀ ਕਿਹਾ ਵੀ ਲੱਖੀ ਸ਼ਾਹ ਬਣਜਾਰਾ, ਲੱਖੀ ਸ਼ਾਹ ਬਣਜਾਰਾ ਦਾ ਡੇਰਾ ਜਮਨਾ ਕਿਨਾਰੇ ਸੀ। ਜਿਹੜਾ ਜਿਹੜਾ ਪਿੰਡ ਰਾਏ ਸੀ ਨਾ, ਰਕਾਬਗੰਜ ਤੋਂ ਪੰਜ ਛੇ ਕਿਲੋਮੀਟਰ ਦੂਰ ਸੀ। ਔਰ ਜਦੋਂ ਸਤਾਰਾਂ ਸੌ ਤਿਰਾਸੀ ਈਸਵੀ ਵਿੱਚ ਜਥੇਦਾਰ ਬਘੇਲ ਸਿੰਘ ਜੀ ਨੇ ਇਹ ਭਾਈ ਕਲਿਆਣੇ ਦੀ ਧਰਮਸ਼ਾਲਾ ਦੀ ਜਗ੍ਹਾ ਉਹਨਾਂ ਨੇ ਔਰੰਗਜ਼ੇਬ ਨੇ ਮਸਜਿਦ ਬਣਾਤੀ, ਜਥੇਦਾਰ ਬਘੇਲ ਸਿੰਘ ਜੀ ਨੇ ਉਹ ਜਗ੍ਹਾ ਬੀਬੀ ਜਿਹੜੀ ਸੀ ਉਹਦੀ ਧਰਮ ਭੈਣ ਬਣੀ ਹੋਈ ਸਮਰੂ ਰਾਜੇ ਦੀ ਪਤਨੀ, ਉਹਨੇ ਇਹ ਜ਼ਮੀਨ ਜਿਹੜੀ ਹੈ ਸਾਰੀ ਬਾਰਾਂ ਸੌ ਏਕੜ ਜ਼ਮੀਨ ਜਿਹੜੀ ਜਥੇਦਾਰ ਬਘੇਲ ਸਿੰਘ ਨੇ ਦਿੱਤੀ ਸੀ, ਜਿਹਦੇ ਸਾਰੇ ਗੁਰਦੁਆਰੇ ਬਣੇ ਹੋਏ ਆ।
ਗੁ- ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਨੇ ਆਪਣੀ ਗਲਵੱਕੜੀ ਵਿੱਚ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਖਿਤਾਬ ਦਿੱਤਾ। ਨਾਲੇ ਉਹਨਾਂ ਨੇ ਕਿਹਾ, ਭਾਈ ਜੈਤਾ ਜੀ, ਕੁਛ ਮੰਗ ਲਓ। ਕਹਿਣ ਲੱਗੇ, ਮਹਾਰਾਜ, ਮੈਨੂੰ ਸ਼੍ਰੀ ਅੰਮ੍ਰਿਤਸਰ ਦੇ ਦਰਸ਼ਨ ਅ, ਇਸ਼ਨਾਨ ਬਖਸ਼ੋ। ਮਹਾਰਾਜ ਨੇ ਉਹ ਸੇਵਾ ਉਹਦੀ ਕਬੂਲ ਕੀਤੀ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਦੀ ਯਾਦ ਦੇ ਵਿੱਚ ਵੀ ਮੈਂ ਤੈਨੂੰ ਦ- ਦਰਸ਼ਨ ਤੇ ਸ- ਸੇਵਾ ਤੇ ਦਰਸ਼ਨ ਕਰਨ ਦਾ, ਇਸ਼ਨਾਨ ਕਰਨ ਦਾ ਤਾਂ ਮੈਂ ਤੈਨੂੰ ਮਨਜ਼ੂਰੀ ਤਾਂ ਨਹੀਂ ਹੈ, ਨਾਲ ਹੀ ਤੇਰੀ ਮੈਂ ਯਾਦਗਾਰ ਬਣਾਉਣਾ। ਉਹ ਬਣਾਇਆ ਸੀ ਬੁੰਗਾ ਬਾਬਾ ਜੀਵਨ ਸਿੰਘ ਜੀ, ਜਿਹੜਾ ਦੁੱਖ ਭੰਜਨ ਬੇਰੀ ਦੇ ਸਾਹਮਣੇ ਸੀ, ਜਿਹੜਾ ਕਿ ਅ, ਪਿਛਲੇ ਕੁਝ ਦਿਨਾਂ ਤੇ ਉਹਦਾ ਕੇਸ ਚੱਲ ਰਿਹਾ ਹੈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਬਹੁਤ ਬੇਨਤੀ ਕੀਤੀ ਹੈ ਵੀ ਇਹਨੂੰ ਆਪਾਂ ਮਸਲੇ ਨੂੰ ਬੈਠ ਕੇ ਹੱਲ ਕਰੀਏ। ਸੋ ਫਿਰ ਭਾਈ ਜੈਤਾ ਜੀ ਨੇ ਸਾਰੀ ਉਮਰ ਚੌਦਾਂ ਲੜਾਈਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਔਰ ਆਖਰ ਨੂੰ ਚਮਕੌਰ ਗੜ੍ਹੀ ਦੇ ਵਿੱਚ ਗੁਰੂ ਜੀ ਦੇ ਨਿਰਾਲੇ ਸਲ- ਸੰਪਲਕ ਅ, ਸੰਕਲਪ ਸਵਾ ਲੱਖ ਸੇਕ ਲੜਾਂ ਨੂੰ ਅਮਲੀ ਰੂਪ ਸਾਕਾਰ ਕਰਦੇ ਹੋਏ ਤੇਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸ਼ਹਾਦਤ ਪ੍ਰਾਪਤ ਕੀਤੀ। ਔਰ ਇੱਥੇ ਮੈਂ ਇੱਕ ਗੱਲ ਬੜੀ ਕਲੀਅਰ ਕਰਨੀ ਚਾਹੁੰਦਾ, ਉਹ ਇਹ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਈ ਔਰ ਤੇਈ ਦਸੰਬਰ ਸਤਾਰਾਂ ਸੌ ਚਾਰ ਦੀ ਰਾਤ ਨੂੰ ਕਲਗੀ ਤੇ ਪੋਸ਼ਾਕਾ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ। ਇਸ ਸੰਬੰਧ ਚ ਮੈਂ ਨਹੀਂ ਕੁਛ ਆਪਣੇ ਕੋਲੋਂ ਕਹਿੰਦਾ, ਗੁਰੂ ਸਾਹਿਬ ਦੇ ਦਰਬਾਰੀ ਕਵੀ ਹੈ ਕੰਕਣ ਬਵੰਜਾ ਕਵੀਆਂ ਚੋਂ, ਉਹ ਲਿਖਦਾ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੋਸ਼ਾਕ ਆਪਣੇ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ। ਅੰਤ ਅਕੇਲਾ ਗੜ੍ਹ ਮੇਂ ਬੰਦੂਖੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜ ਜੂਝ ਸੰਗ ਦੀਨ, ਵਜ਼ੀਰਾ ਅਤੀ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ ਖੁਸ਼ੀ ਕਰ ਨਰਿੰਦ। ਉਸ ਤੋਂ ਬਾਅਦ ਬਾਬਾ ਜੀ ਸ਼ਹੀਦ ਹੋ ਗਏ। ਹੁਣ ਇੱਥੇ ਇੱਕ ਇਹਨਾਂ ਨੇ ਸੰਗਤ ਸਿੰਘ ਦੀ ਗੱਲ ਕਰ ਲਈ ਵੀ ਸੰਗਤ ਸਿੰਘ ਹੈ। ਸਿੱਖ ਇਤਿਹਾਸ ਦੇ ਵਿੱਚ ਤਿੰਨ ਸੰਗਤ ਸਿੰਘ ਹੋਏ। ਪਹਿਲਾ ਸੋਲਾਂ ਸੌ ਛਿਆਨਵੇਂ ਨੂੰ ਜੰਗ ਬਜਰੂਟ ਸ਼ਹੀਦ ਹੋਇਆ, ਦੂਜਾ ਸਤਾਰਾਂ ਸੌ ਪੰਜ ਨੂੰ ਮੁਕਤਸਰ ਸ਼ਹੀਦ ਹੋਇਆ, ਤੀਜਾ ਬਾਬਾ ਜੀਵਨ ਸਿੰਘ ਦਾ ਭਰਾ ਬਾਈ ਤੇਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਦਿਨ ਵੇਲੇ ਚਮਕੌਰ ਗੜ੍ਹੀ ਸ਼ਹੀਦ ਹੋਇਆ। ਚਾਰ ਸੰਗਤ ਸਿੰਘ ਨਕਲੀ ਪੈਦਾ ਕਰ ਲਏ। ਸੰਗਤ ਸਿੰਘ ਕਹਿੰਦੇ ਇੱਕ ਪਿੰਡ ਖੇੜੀ ਨੇੜੇ ਫਗਵਾੜਾ, ਫਗਵਾੜੇ ਤਹਿਸੀਲ ਦੇ ਵਿੱਚ ਖੇੜੀ ਪਿੰਡੇ ਨਹੀਂ। ਦੂਜਾ ਕਹਿੰਦੇ ਸੰਗਤ ਸਿੰਘ ਮਠਾਨ, ਪਿੰਡ ਕੱਟਾ ਸਬੌਰ, ਜ਼ਿਲ੍ਹਾ ਰੋਪੜ। ਤੀਜਾ ਸੰਗਤ ਸਿੰਘ ਨੇ ਬਨਾਰਸ ਵਾਲਾ, ਬਨਾਰਸ ਤੋਂ ਆਇਆ ਸੀ, ਲੇਕਿਨ ਉਹਦਾ ਪਿੰਡ ਦੱਸਦੇ ਆ ਆਹ ਆਪਣੇ ਖਰੜ ਦੇ ਕੋਲ ਹੈ ਵਡਾਲਾ, ਨਵਾਂ ਸ਼ਹਿਰ ਵਡਾਲਾ। ਚੌਥਾ ਸੰਗਤ ਸਿੰਘ ਪੱਟੀ ਦਾ ਦੱਸਦੇ ਆ ਖੱਤਰੀ, ਔਰ ਚਾਰੇ ਨਕਲੀ ਹੈ। ਔਰ ਮੈਂ ਇਸ ਸੰਬੰਧ ਵਿੱਚ ਹਲਫੀਆ ਬਿਆਨ ਵੀ ਦਿੱਤਾ ਹਾਈ ਕੋਰਟ ਦੇ ਵਿੱਚ ਵੀ ਜੀ ਇਹ ਤਾਂ ਚਾਰ ਚਾਰ ਸੰਗਤ ਸਿੰਘ ਨਕਲੀ ਹੈ। ਇਸ ਕਰਕੇ ਇਹ ਜਿਹੜੇ ਇਤਿਹਾਸ ਭੁਲੇਖੇ ਪਾਏ ਸੀ, ਇਹ ਸਾਰੇ ਅਸੀਂ ਦੂਰ ਕੀਤੇ ਹੈ। ਔਰ ਮੈਂ ਤੁਹਾਡਾ ਮੀਡੀਆ ਦਾ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸਾਰੀ ਗੁਰੂ ਰੂਪ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਖਾਸ ਤੌਰ ਤੇ ਮੀਡੀਆ ਵਾਲਿਆਂ ਦਾ, ਕਿਉਂਕਿ ਤੁਸੀਂ ਹਰ ਸਾਲ ਬਗੈਰ ਕਿਸੇ ਉਹ ਤੋਂ ਜ਼ਰੂਰਤ ਤੋਂ ਇੱਥੇ ਆਨੇ ਹੈ ਤੇ ਆਪਣਾ ਸਮਾਂ ਲਾ ਕੇ ਇਸ ਨੂੰ ਕਵਰ ਕਰਦੇ।
ਅੱਜ ਅਕਾਲ ਤਖਤ ਤੋਂ ਆਰੰਭ ਹੋ ਕੇ ਨਗਰ ਕੀਰਤਨ ਕਿਹੜੇ ਕਿਹੜੇ ਰੂਟ ਤੇ ਕਿੱਥੇ ਜਾ ਕੇ
ਇਹ ਜਾਣਾ ਜੀ ਇੱਥੋਂ ਆਪਣਾ ਮਹਿਤਾ ਚੌਂਕ, ਇਹ ਅਕਾਲ ਤਖਤ ਤੋਂ ਚੱਲ ਕੇ ਜੀ ਅ, ਘਿਓ ਮੰਡੀ, ਉਹ ਤੋਂ ਬਾਅਦ ਮਹਿਤਾ ਚੌਂਕ, ਮਹਿਤਾ ਚੌਂਕ ਦੇ ਬਾਬਾ ਬਕਾਲਾ, ਕਰਤਾਰ ਅ, ਅ, ਬਿਆਸ, ਕਰਤਾਰਪੁਰ, ਅ, ਆਪਣਾ ਕਪੂਰਥਲਾ ਤੇ ਰਾਤਰੀ ਵਿਸ਼ਰਾਮ ਜਿਹੜਾ ਹੈਗਾ ਉਹ ਸੁਲਤਾਨਪੁਰ ਲੋਧੀ ਕਰਨਾ। ਅੱਜ ਸ਼ਾਮ ਨੂੰ ਅਸੀਂ ਉੱਥੇ ਪਹੁੰਚ ਜਾਣਾ। ਪੰਜ ਤਰੀਕ ਨੂੰ ਸਵੇਰੇ ਹੀ ਅਖੰਡ ਸਾਹਿਬ, ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਸ ਤੋਂ ਬਾਅਦ ਕੀਰਤਨ ਹੋਏਗਾ, ਉਸ ਤੋਂ ਬਾਅਦ ਗੁਰਮਤਿ ਵਿਚਾਰਾਂ ਹੋਣਗੀਆਂ ਤੇ ਤਿੰਨ ਵਜੇ ਸੰਗਤਾਂ ਨੂੰ ਛੁੱਟੀ ਹੋਏਗੀ। ਸੋ ਇਹ ਪ੍ਰੋਗਰਾਮ ਹੈ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਛੱਬੀਵੇਂ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆ ਔਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਅਤੇ ਭਲਾਈ ਟਰਸਟ ਦੇ ਚੇਅਰਮੈਨ ਸਰਦਾਰ ਜਸਵੰਤ ਸਿੰਘ ਜੀ ਤਥਾ ਸਮੂਹ ਸੰਗਤਾਂ, ਸਮੂਹ ਟਰਸਟੀਆਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਛੱਬੀਵਾਂ ਚੇਤਨਾ ਮਾਰਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਪ੍ਰਾਰੰਭ ਹੋਣ ਜਾ ਰਿਹਾ ਹੈ, ਜੋ ਕਿ ਸੁਲਤਾਨਪੁਰ ਲੋਧੀ ਜੀ, ਸੁਲਤਾਨਪੁਰ ਲੋਧੀ ਵਿਖੇ ਸੰਪੰਨ ਹੋਏਗਾ। ਗੁਰੂ ਮਹਾਰਾਜ ਕਿਰਪਾ ਕਰੇ, ਇਹ ਸਮੁੱਚੇ ਅਦਾਰੇ ਦੇ ਸੀਸ ਤੇ ਰਹਿਮਤ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਗੁਰੂ ਗ੍ਰੰਥ, ਗੁਰੂ ਪੰਥ ਦੀ ਸੇਵਾ ਕਰਨ ਲਈ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅੱਜ ਦੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਨਾਲ ਬੇਨਤੀ ਕਰਦੇ ਆ ਕਿ ਪਿਆਰਿਓ, ਸ਼ਹੀਦਾਂ ਨੇ ਤਾਂ ਅਖੀਰਲੇ ਸਵਾਸ ਤੱਕ ਆਪਣਾ ਕਤਰਾ ਕਤਰਾ ਖੂਨ ਦਾ ਬਹਾ ਕੇ ਗੁਰੂ ਮਾਂ ਨੂੰ ਸਮਰਪਿਤ ਹੁੰਦਿਆਂ ਹੋਇਆ ਆਪਣੇ ਜੀਵਨ ਨੂੰ ਸਫਲਾ ਕੀਤਾ। ਅੱਜ ਆਪਾਂ ਗੁਰੂ ਸਾਹਿਬ ਦੇ ਪਾਏ ਪੂਰਨਿਆਂ ਤੋਂ ਕੋਹਾਂ ਦੂਰ ਜਾ ਰਹੇ ਹਾਂ। ਸ਼ਾਇਦ ਇਸੇ ਕਰਕੇ ਹੀ ਅਸੀਂ ਕਰੋਪੀਆਂ ਦੇ ਸ਼ਿਕਾਰ ਹੋ ਰਹੇ ਹਾਂ। ਅੱਜ ਪੰਜਾਬ ਦੀ ਧਰਤੀ ਨੂੰ ਜੋ ਕਿਤੇ ਨਜ਼ਰ ਲੱਗ ਗਈ ਲੱਗਦੀ ਹੈ, ਕਿਉਂਕਿ ਬਹੁਤ ਹੀ ਕਰੋਪੀ ਦੇ ਸ਼ਿਕਾਰ ਹੋ ਰਹੇ ਆ ਪੰਜਾਬ ਦੇ ਵਾਸੀ, ਹੜ੍ਹਾਂ ਨਾਲ ਪ੍ਰਭਾਵਿਤ ਔਰ ਹਜ਼ਾਰਾਂ ਹੀ ਘਰ ਬੇਘਰ ਹੋ ਗਏ। ਔਰ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਾਂ ਆਪਣੇ ਗੁਰੂ ਪਿਤਾ ਦੇ ਪਾਏ ਪੂਰਨਿਆਂ ਤੇ ਚੱਲੀਏ, ਕੇਸ ਰੱਖੀਏ, ਸਾਫ ਸੂਰਤ ਹੋਈਏ, ਨਸ਼ੇ ਛੱਡੀਏ ਔਰ ਅੰਮ੍ਰਿਤਧਾਰੀ ਹੋ ਕੇ ਜੀਵੀਏ, ਪਰਉਪਕਾਰ ਸੇਵਾ ਕਰਦਿਆਂ ਹੋਇਆਂ ਆਪਣੇ ਜੀਵਨ ਨੂੰ ਜਿਹੜਾ ਸਫਲਾ ਬਣਾਈਏ। ਇੰਨੀਆਂ ਬੇਨਤੀਆਂ ਨਾਲ ਹੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।